ਸਤਿ ਸ਼੍ਰੀ ਅਕਾਲ। ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।
ਬੀਬੀ ਨਜ਼ੀਰਾਂ ਇੱਕ ਘਰੋਂ ਕੰਮ ਕਰਕੇ ਨਿਕਲਦੀ, ਦੂਜੇ ਘਰ ਚਲੀ ਜਾਂਦੀ। ਬੜੀ ਗਰੀਬੀ ਦੇਖੀ ਬੀਬੀ ਨਜ਼ੀਰਾਂ ਨੇ, ਪਰ ਕਦੇ ਮੰਗ ਕੇ ਨਾ ਖਾਧਾ। ਮਿਹਨਤ ਕਰਦੇ ਦੋਵੇਂ ਜੀਅ, ਨਾਲ ਉਹਨਾਂ ਦੀ ਧੀ ਵੀ। ਇੱਕ ਹੀ ਧੀ ਸੀ ਮਾਈ ਨਜ਼ੀਰਾਂ ਦੇ। ਬਸ ਮਿਹਨਤ ਕਰਦੀ, ਕੰਮ 'ਚ ਕਾਹਦੀ ਸ਼ਰਮ। ਪਿੰਡ ਵਿੱਚ ਲਾਗ ਪੁਣੇ ਦਾ ਕੰਮ ਕਰਦੀ ਤੇ ਮਿੱਟੀ ਦੇ ਭਾਂਡੇ ਬਣਾਉਂਦੇ, ਦੀਵੇ ਵਗੈਰਾ, ਜੋ ਦੀਵਾਲੀ ਨੂੰ ਘਰੋਂ ਘਰੀਂ ਜਾ ਕੇ ਦੇ ਆਉਂਦੇ। ਬਦਲੇ ਵਿੱਚ ਕੋਈ ਪੈਸੇ ਦਿੰਦਾ, ਕੋਈ ਦਾਣੇ, ਇੰਨੇ ਨਾਲ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਸਾਲ ਭਰ ਦਾ ਤੇ ਚਾਰ ਪੈਸੇ ਧੀ ਦੇ ਵਿਆਹ ਲਈ ਜੋੜ ਰੱਖਦੀ। ਫੇਰ ਮਿੱਟੀ ਨਾਲ ਮਿੱਟੀ ਹੋਣਾ, ਸਾਰਾ ਸਾਲ ਮਿੱਟੀ ਦੇ ਭਾਂਡੇ ਬਣਾਈ ਜਾਣੇ। ਕਦੇ ਮੀਂਹ ਹਨੇਰੀ ਦੀ ਬਿਮਾਰ ਪੈ ਜਾਂਦੀ, ਕਦੇ ਚੰਗਾ ਕਦੇ ਮੰਦਾ ਦਿਨ ਲੰਘਦੇ ਜਾਣੇ। ਇਹੀ ਸਿਲਸਿਲਾ ਕੰਮਕਾਰ ਦਾ ਰਹਿਣਾ। ਧੀ ਜਵਾਨ ਹੋਣ 'ਤੇ ਮਾਈ ਨਜ਼ੀਰਾਂ ਆਪਣੇ ਤੋਂ ਚੰਗੇ ਘਰ ਧੀ ਦਾ ਰਿਸ਼ਤਾ ਕਰ ਦਿੰਦੀ। ਅਖੇ ਮੈਂ ਤਾਂ ਇਹੋ ਜਿਹੇ ਦਿਨ ਦੇਖੇ, ਦਰ-ਦਰ ਕੰਮ ਕਰਨਾ ਪਿਆ, ਮੇਰੀ ਧੀ ਕੋਈ ਸੁੱਖ ਦਾ ਸਾਹ ਲੈ ਲਵੇ। ਮਾਈ ਨਜ਼ੀਰਾਂ ਦੀ ਕੁੜੀ ਸੋਹਣੀ ਹੋਣ 'ਤੇ ਮੁੰਡੇ ਵਾਲੇ ਵੀ ਹਾਂ ਕਰ ਦਿੰਦੇ ਤੇ ਮੰਗ ਵੀ ਕੋਈ ਨਾ ਰੱਖਦੇ। ਪਰ ਮਾਈ ਨਜ਼ੀਰਾਂ ਜਾਣਦੀ, ਵੱਡਿਆਂ ਨਾਲ ਜੇ ਨਾਤਾ ਜੋੜਿਆ, ਕੁਝ ਨਾ ਕੁਝ ਤਾਂ ਕਰਨਾ ਹੀ ਪੈਂਦਾ। ਜੇ ਅੱਜ ਸਹੀ ਨੇ, ਕੱਲ੍ਹ ਨੂੰ ਮਾੜੀ ਮੋਟੀ ਵੀ ਗੱਲ ਹੋਊ, ਝੱਟ ਮੇਰੀ ਧੀ ਨੂੰ ਮਿਹਣਾ ਮਾਰਿਆ ਕਰਨਗੇ। ਬਸ ਇਸੇ ਸੋਚ 'ਚ ਬਹੁਤ ਜ਼ਿਆਦਾ ਮਿਹਨਤ ਕਰਨ ਲੱਗੀ। ਮਾਈ ਨਜ਼ੀਰਾਂ ਨੇ ਕਈ ਘਰਾਂ ਦਾ ਝਾੜੂ ਪੋਚਾ ਵੀ ਸਾਂਭ ਲਿਆ ਤੇ ਦੀਵੇ ਵੀ ਬਣਾ ਲਏ ਕਾਫ਼ੀ ਕਿ ਇਹਨਾਂ ਨੂੰ ਵੇਚ ਦੀਵਾਲੀ ਨੂੰ ਚੰਗੀ ਆਮਦ ਹੋ ਜੂ, ਧੀ ਦਾ ਵਿਆਹ ਵਧੀਆ ਹੋ ਜੂ। ਚਲੋ, ਘਰ ਪਰਿਵਾਰ ਨਾਲ ਸਲਾਹ ਕਰਕੇ ਮਾਈ ਨਜ਼ੀਰਾਂ ਧੀ ਦਾ ਵਿਆਹ ਦੀਵਾਲੀ ਤੋਂ ਬਾਅਦ ਰੱਖ ਲੈਂਦੀ ਏ। ਘਰੋਂ ਘਰੀਂ ਆਪਣਾ ਕੰਮ ਕਰਦੀ ਜਾਂਦੀ ਤੇ ਖੁਸ਼ੀ ਵਿੱਚ ਦੱਸਦੀ ਜਾਂਦੀ ਕਿ ਧੀ ਦਾ ਵਿਆਹ ਦੀਵਾਲੀ ਤੋਂ ਬਾਅਦ, ਤੇ ਆਖਦੀ, ਰੱਬ ਖੈਰ ਕਰੇ, ਐਤਕੀਂ ਦੀਵਾਲੀ ਬਹੁਤ ਵਧੀਆ ਲੰਘੇ। ਬਸ ਇਸੇ ਹੀ ਹੌਸਲੇ ਕਿੰਨਾ ਹੀ ਘਰਾਂ ਦਾ ਕੰਮ ਕਰ ਜਾਂਦੀ, ਉਹਨੂੰ ਥਕਾਣ ਨਾ ਹੁੰਦੀ। ਇੱਕ ਦਿਨ ਐਵੇਂ ਹੀ ਕੰਮ ਕਰਨ ਗਈ, ਕਿਸੇ ਕੋਲ ਗੱਲਾਂ ਕਰੇ ਕਿ ਧੀ ਦਾ ਵਿਆਹ ਏ, ਇਸ ਵਾਰ ਦੀਵਾਲੀ ਚੰਗੀ ਲੱਗ ਜਾਵੇ, ਅਸੀਂ ਦੀਵੇ ਵੀ ਬਹੁਤ ਬਣਾਏ ਨੇ, ਤਾਂ ਜੋ ਚੰਗੀ ਆਮਦ ਹੋ ਜੇ, ਧੀ ਦੇ ਵਿਆਹ ਦਾ ਵਧੀਆ ਹੋ ਜੂ। ਇੰਨਾ ਕਹਿਣ 'ਤੇ ਮਾਈ ਨਜ਼ੀਰਾਂ ਨੂੰ ਸਾਹਮਣੇ ਵਾਲੀ ਬੀਬੀ ਬੋਲੀ, ਨਜ਼ੀਰਾਂ ਐਤਕੀਂ ਦੀਵਾਲੀ ਕਿੱਥੇ, ਐਤਕੀਂ ਤਾਂ ਕਾਲੀ ਦੀਵਾਲੀ ਮਨਾਉਣ ਦਾ ਮਤਾ ਪਾਸ ਹੋਇਆ ਆਪਣੇ ਪਿੰਡ ਤੇ ਆਲੇ ਦੁਆਲੇ ਦੇ ਪਿੰਡਾਂ 'ਚ, ਕਿਉਂਕਿ ਸਰਕਾਰ ਦੀਆਂ ਕੁਝ ਮਾੜੀਆਂ ਨੀਤੀਆਂ ਖਿਲਾਫ਼ ਰੋਸ ਪ੍ਰਦਰਸ਼ਨ ਕਰਨਾ।
ਇੰਨਾ ਸੁਣਦਿਆਂ ਹੀ ਮਾਈ ਨਜ਼ੀਰਾ ਦੇ ਸਭ ਚਾਅ ਰੁਲ ਜਾਂਦੇ, ਚਿਹਰੇ ਦੀ ਰੰਗਤ ਬਦਲ ਜਾਂਦੀ। ਵਿਚਾਰੀ ਉਦਾਸ ਜਿਹੇ ਮਨ ਨੂੰ ਲੈ ਕੇ ਘਰ ਚਲੀ ਜਾਂਦੀ। ਸੋਚਦੀ, ਹੁਣ ਕੀ ਹੋਊ, ਦਿਨ ਵੀ ਧਰ ਲਏ ਵਿਆਹ ਦੇ, ਤੇ ਹੁਣ ਇਹ ਵੀ ਕੀ ਗੱਲ ਹੋਈ। ਬਸ ਸੋਚੀ ਜਾਂਦੀ ਤੇ ਕੰਮ ਕਰੀ ਜਾਂਦੀ। ਬਹੁਤ ਦਿਨ ਪਰੇਸ਼ਾਨ ਰਹੀ, ਫਿਰ ਸੋਚਿਆ ਕਿ ਇਹ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਬਹੁਤ ਔਖੇ ਸਮਿਆਂ 'ਚ। ਮੈਂ ਵੀ ਇਹਨਾਂ ਦਾ ਸਾਥ ਦਿਊਂ, ਨਾਲ ਹੀ ਖੜ੍ਹੂੰ। ਮੈਂ ਵੀ ਕੋਈ ਦੀਵਾ ਨਹੀਂ ਵੇਚਦੀ, ਜੋ ਹੋਊ ਰੱਬ ਦੇਖੀ ਜਾਊ। ਮੈਂ ਪਿੰਡ ਤੇ ਆਪਣੇ ਲੋਕਾਂ ਨਾਲ ਖੜ੍ਹੂੰ। ਜੇ ਮੇਰੇ ਕੋਲ ਕੁਝ ਹੈ ਨਹੀਂ, ਪਰ ਮੈਂ ਇਹਨਾਂ ਤੋਂ ਤਾਂ ਕਮਾ ਖਾਂਦੀ ਆਂ। ਮਾਈ ਨਜ਼ੀਰਾ ਪੱਕਾ ਫੈਸਲਾ ਕਰ ਲੈਂਦੀ ਤੇ ਕੋਈ ਦੀਵਾ ਨਹੀਂ ਵੇਚਣਾ ਇਸ ਵਾਰ। ਚਲੋ, ਕਿਵੇਂ ਨਾ ਕਿਵੇਂ ਮਾਈ ਨਜ਼ੀਰਾ ਦੇ ਧੀ ਦੇ ਵਿਆਹ ਦੀ ਖ਼ਬਰ ਘਰੋ-ਘਰੀ ਹੋ ਸਾਰੇ ਪਿੰਡ ਵਿੱਚ ਚਲੀ ਜਾਂਦੀ ਏ ਕਿ ਮਾਈ ਨਜ਼ੀਰਾ ਨੇ ਪਿੰਡ ਦਾ ਸਾਥ ਦੇਣ ਦਾ ਫੈਸਲਾ ਵੀ ਕੀਤਾ ਕਿ ਕੋਈ ਦੀਵਾ ਨਹੀਂ ਵੇਚਦੀ ਇਸ ਵਾਰ। ਕਿ ਆਖਦੀ, ਰੱਬ ਆਪ ਹੀ ਕੋਈ ਰਾਹ ਬਣਾ ਦੇਊ। ਪਿੰਡ ਵਾਸੀ ਬਹੁਤ ਚੰਗੇ ਹੁੰਦੇ, ਪਹਿਲਾਂ ਵੀ ਉਹ ਦਿਨ ਸੁੱਧ ਨੂੰ ਮਾਈ ਨਜ਼ੀਰਾ ਨੂੰ ਕੱਪੜੇ ਲੀੜੇ ਖੁਸ਼ੀ 'ਚ ਦੇ ਦਿੰਦੇ। ਸਬਰ ਦਾ ਘੁੱਟ ਭਰ ਮਾਈ ਨਜ਼ੀਰਾ ਕੰਮ ਕਰੀ ਜਾਂਦੀ, ਪਰ ਚਿਹਰੇ 'ਤੇ ਉਹ ਗਮ ਖਾਸ ਝਲਕਦਾ ਕਿ ਵਿਆਹ ਨੂੰ ਹੁਣ ਕੀ ਬਣੂ। ਦੀਵਾਲੀ ਦੇ ਦਿਨ ਨੇੜੇ ਆ ਜਾਂਦੇ। ਇੱਕ ਦਿਨ ਸਵੇਰੇ 7 ਕੁ ਵਜੇ ਦਾ ਵੇਲਾ, ਘਰ ਹੀ ਹੁੰਦੀ ਮਾਈ ਨਜ਼ੀਰਾ। ਕੱਚਾ ਜਿਹਾ ਘਰ ਮਾਈ ਦਾ। ਕੀ ਵੇਖਦੀ, ਉਹਨਾਂ ਦੇ ਪਿੰਡ ਦੇ ਚੰਗੇ ਸਰਦਾਰ ਅਤੇ ਸਰਦਾਰਨੀ ਉਹਨਾਂ ਦੇ ਬੂਹੇ ਆ ਖਲੋ ਗਏ। ਆਵਾਜ਼ ਦਿੰਦੇ, "ਮਾਈ, ਮਨੋ ਮਾਈ।" ਸੋਚਦੀ, ਅੱਡੇ ਸਰਦਾਰਾਂ ਨੂੰ ਭਲਾ ਮੇਰੇ ਵਰਗੀ ਗਰੀਬਣੀ ਤੋਂ ਕੀ ਕੰਮ ਪੈਣਾ। ਬੂਹੇ ਕੋਲ ਆ ਜਾਂਦੀ। ਝਿਜਕ 'ਚ ਪੁੱਛਦੀ, "ਸਰਦਾਰਨੀਏ, ਕੀ ਗੱਲ ਹੋਈ ਭਲਾ? ਖੈਰ ਸੁੱਖ ਜੋ ਇਸ ਨਿਮਾਣੀ ਦੇ ਘਰ ਆਏ?" ਸਰਦਾਰ ਆਖਣ ਲੱਗਿਆ, "ਸਭ ਠੀਕ ਐ ਬੀਬਾ, ਅਸੀਂ ਤਾਂ ਬੱਸ ਦੀਵੇ ਲੈਣ ਆਏ ਸੀ।" ਮਾਈ ਨਜ਼ੀਰਾ ਡਰਦੀ ਆਖਦੀ, "ਸਰਦਾਰ ਜੀ, ਇਸ ਵਾਰ ਤਾਂ ਆਖਦੇ, ਕਹਿੰਦੇ ਕਾਲੀ ਦੀਵਾਲੀ ਮਨਾਉਣੀ ਏ।" ਉਹ ਆਖਦੇ, "ਹਾਂ ਭਾਈ, ਇਹ ਤਾਂ ਦੀਵਾਲੀ ਕਾਲੀ ਹੀ ਮਨਾਉਣੀ ਏ। ਤੁਸੀਂ ਵੀ ਮਿਹਨਤ ਕੀਤੀ ਹੁੰਦੀ ਏ ਸਾਲ ਭਰ ਦੀ ਦੀਵਾਲੀ ਵਾਸਤੇ। ਦੀਵੇ ਤਾਂ ਅਸੀਂ ਹੋਰ ਖੈਰ ਸੁੱਖ ਵਾਲੇ ਦਿਨ ਵੀ ਲਾ ਦੇਵਾਂਗੇ।" ਇੰਨਾ ਸੁਣ ਮਾਈ ਨਜ਼ੀਰਾ ਖੁਸ਼ ਹੋ ਜਾਂਦੀ ਤੇ ਦੀਵੇ ਲੈਣ ਚਲੀ ਜਾਂਦੀ। ਕਿੰਨੇ ਹੀ ਦੀਵੇ ਸਰਦਾਰਨੀ ਨੂੰ ਪਾ ਕੇ ਫੜਾ ਦਿੰਦੀ। ਇੰਨੇ ਨੂੰ ਸਰਦਾਰਨੀ ਪੈਸੇ ਦੇ ਦਿੰਦੀ ਤੇ ਕਾਰ 'ਚੋਂ ਕਿੰਨੇ ਸੂਟ ਤੇ ਸ਼ਗਨ ਦਾ ਹੋਰ ਸਮਾਨ ਲਿਆ ਮਾਈ ਨਜ਼ੀਰਾ ਨੂੰ ਫੜਾ ਦਿੰਦੀ। ਆਖਦੀ, "ਫੜ ਸਮਾਨ ਬੀਬਾ, ਸਾਨੂੰ ਪਤਾ ਲੱਗਾ ਆਪਣੀ ਧੀ ਦਾ ਵਿਆਹ ਏ, ਸਾਡੀ ਖੁਸ਼ੀ ਵੱਲੋਂ।" ਇੰਨਾ ਆਖ ਮਾਈ ਨਜ਼ੀਰਾ ਨੂੰ ਸਮਾਨ ਫੜਾ ਦਿੰਦੀ ਤੇ ਹੱਸਦੀ ਆਖਣ ਲੱਗਦੀ, "ਸਾਨੂੰ ਵਿਆਹ ਬੁਲਾ ਲਈਂ।" ਮਾਈ ਨਜ਼ੀਰਾ ਵੀ ਆਖਦੀ, "ਸਰਦਾਰਨੀਏ, ਤੁਹਾਡਾ ਆਪਣਾ ਘਰ ਏ, ਫੇਰ ਕੀ ਦੇਖਦੀ, ਇੰਨੇ ਨੂੰ ਇੱਕ ਹੋਰ ਪਰਿਵਾਰ ਇਸੇ ਤਰ੍ਹਾਂ ਕਰਦਾ। ਬਸ ਫੇਰ ਕੀ ਸੀ, ਸਾਰੇ ਪਿੰਡ 'ਚ ਖ਼ਬਰ ਹੋ ਜਾਂਦੀ ਹੈ ਕਿ ਬੀਬੀ ਨਜ਼ੀਰਾਂ ਦੇ ਧੀ ਦਾ ਵਿਆਹ। ਫੇਰ ਸਾਰੇ ਪਿੰਡ, ਚਾਹੇ ਕੋਈ ਅਮੀਰ ਚਾਹੇ ਕੋਈ ਗਰੀਬ, ਜੋ ਵੀ ਹਿੰਮਤ ਹੁੰਦੀ ਸ਼ਗਨ ਦੇ ਜਾਂਦਾ, ਨਾਲੇ ਦੀਵੇ ਲੈ ਜਾਂਦੇ। ਨਾਲ ਆਖਦੇ, ਜੇ ਹੁਣ ਇਸ ਦੀਵਾਲੀ ਨੂੰ ਨਹੀਂ ਲੱਗ ਸਕਦੇ, ਫੇਰ ਕਿਸੇ ਖੁਸ਼ੀ ਮੌਕੇ ਲੱਗ ਜਾਣਗੇ, ਨਾਲ ਤੁਹਾਡੀ ਮਦਦ ਵੀ ਹੋਜੂ। ਇਸ ਤਰ੍ਹਾਂ ਬੀਬੀ ਨਜ਼ੀਰਾਂ ਨੂੰ ਆਪਣੀ ਸੋਚ ਤੋਂ ਵੀ ਜ਼ਿਆਦਾ ਆਮਦ ਹੁੰਦੀ ਅਤੇ ਸਾਰੇ ਦੀਵੇ ਵੀ ਵਿਕ ਜਾਂਦੇ। ਮਾਈ ਨਜ਼ੀਰਾਂ ਆਪਣੀ ਧੀ ਦਾ ਵਿਆਹ ਵੀ ਬਹੁਤ ਧੂਮ-ਧਾਮ ਨਾਲ ਕਰ ਦਿੰਦੀ। ਪਿੰਡ ਵਾਸੀਆਂ ਨੂੰ ਬੀਬੀ ਨਜ਼ੀਰਾਂ ਦੀ ਮਦਦ ਕਰ ਦਿਲ ਨੂੰ ਬਹੁਤ ਸਕੂਨ ਮਿਲਦਾ ਅਤੇ ਆਪਣੇ ਦੀਵਾਲੀ ਨਾ ਮਨਾਉਣ ਦੇ ਮਤੇ 'ਤੇ ਵੀ ਕਾਇਮ ਰਹਿੰਦੇ। ਰੱਬ ਹੀਲੇ ਨਾਲ ਵਸੀਲਾ ਬਣਾ ਹੀ ਦਿੰਦਾ। ਤੁਹਾਡੀ ਮਿਹਨਤ ਕਦੇ ਵੀ ਬੇਕਾਰ ਨਹੀਂ ਜਾਂਦੀ। ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਉਸ ਦਾ ਅਜਰ ਜ਼ਰੂਰ ਮਿਲਦਾ। ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਥੋੜ੍ਹੀ ਬਹੁਤ ਹਰ ਇੱਕ ਦੀ ਮਦਦ ਕਰਦੇ ਰਹਿਣਾ ਚਾਹੀਦਾ। ਆਪਣੀ ਕੀਤੀ ਥੋੜ੍ਹੀ ਮਦਦ ਕਿਸੇ ਲਈ ਸਕੂਨ ਦਾ ਸਬੱਬ ਬਣ ਜਾਂਦੀ। ਕਿਸੇ ਨੂੰ ਕਿਸੇ ਪਰੇਸ਼ਾਨੀ ਤਕਲੀਫ ਤੋਂ ਨਿਜਾਤ ਦੇਣਾ, ਇਹ ਅਸਲ ਇਬਾਦਤ ਏ। ਇਹੋ ਜਿਹੇ ਲੋਕ ਰੱਬ ਦੀ ਮਕਬੂਲ ਗਿਣਤੀ 'ਚ ਆਉਂਦੇ ਹਨ।